ਵਧਾਈਆਂ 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 ਵਧਾਈਆਂ, ਦੀਵਾਲੀ ਵਧਾਈਆਂ। ਗੁਰੂ ਹਰਗੋਬਿੰਦ ਸਿੰਘ ਬੰਦੀਆਂ ਛੁਡਾਈਆਂ। ਵਧਾਈਆਂ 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 ਵਧਾਈਆਂ। ਗੁਰਾਂ ਹਿੰਦੂ ਰਾਜੇ ਛਡਾਏ, ਹਰਿਮੰਦਰ ਸਾਹਿਬ ਸੀ ਆਏ। ਗੁਰਾਂ ਹਿੰਦੂ ਰਾਜੇ ਛਡਾਏ, ਹਰਿਮੰਦਰ ਸਾਹਿਬ ਸੀ ਆਏ। ਹੋਈਆਂ ਸਭ ਦੀ ਰਿਹਾਈਆਂ। ਵਧਾਈਆਂ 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 ਵਧਾਈਆਂ। ਗੁਰੂ ਹਰਗੋਬਿੰਦ ਸਿੰਘ ਬੰਦੀਆਂ ਛੁਡਾਈਆਂ। ਵਧਾਈਆਂ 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 ਵਧਾਈਆਂ। ਬੰਦੀ ਸਿੰਘਾਂ ਨੂੰ ਛੱਡੋ, ਮੈਲ ਦਿਲਾਂ ਚੋਂ ਕੱਢੋ। ਬੰਦੀ ਸਿੰਘਾਂ ਨੂੰ ਛੱਡੋ, ਮੈਲ ਦਿਲਾਂ ਵਿੱਚੋਂ ਕੱਢੋ। ਜਾਣ ਖੁਸ਼ੀਆਂ ਮਨਾਈਆਂ। ਵਧਾਈਆਂ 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 ਵਧਾਈਆਂ। ਗੁਰੂ ਹਰਗੋਬਿੰਦ ਸਿੰਘ ਬੰਦੀਆਂ ਛੁਡਾਈਆਂ। ਵਧਾਈਆਂ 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 ਵਧਾਈਆਂ। ਦੇਸ ਫਿਰ ਜਾਵੇ ਰੁਸ਼ਨਾ, ਦੇਣ ਲੋਕ ਦੀਵੇ ਜਗਾ। ਦੇਸ ਫਿਰ ਜਾਵੇ ਰੁਸ਼ਨਾ, ਦੇਣ ਲੋਕ ਦੀਵੇ ਜਗਾ। ਹੋ ਹੋ ਜਾਣ ਰੁਸ਼ਨਾਈਆਂ। ਵਧਾਈਆਂ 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 ਵਧਾਈਆਂ। ਗੁਰੂ ਹਰਗੋਬਿੰਦ ਸਿੰਘ ਬੰਦੀਆਂ ਛੁਡਾਈਆਂ। ਵਧਾਈਆਂ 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 ਵਧਾਈਆਂ। ਪਟਾਕੇ ਫੁੱਲ ਝੜੀਆਂ ਚਲਾਈਏ, ਰਲ ਮਿਲ ਖੁਸ਼ੀਆਂ ਮਨਾਈਏ। ਪਟਾਕੇ ਫੁੱਲ ਝੜੀਆਂ ਚਲਾਈਏ, ਰਲ ਮਿਲ ਖੁਸ਼ੀਆਂ ਮਨਾਈਏ। ਹਿੰਦੂ ਸਿੱਖਾਂ ਜੱਫੀਆਂ ਨੇ ਪਾਈਆਂ। ਵਧਾਈਆਂ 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 ਵਧਾਈਆਂ। ਗੁਰੂ ਹਰਗੋਬਿੰਦ ਸਿੰਘ ਬੰਦੀਆਂ ਛੁਡਾਈਆਂ। ਵਧਾਈਆਂ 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 ਵਧਾਈਆਂ। ਰਾਮਚੰਦਰ ਬਨਵਾਸ ਕੱਟ ਆਏ, ਨਾਲ ਸੀਤਾ ਲక్ష్ਮਣ ਲੈ ਆਏ। ਰਾਮਚੰਦਰ ਬਨਵਾਸ ਕੱਟ ਆਏ, ਨਾਲ ਸੀਤਾ ਲక్ష్ਮਣ ਲੈ ਆਏ। ਦੀਵੇ ਮੋਮ ਬੱਤੀਆਂ ਜਗਾਈਆਂ। ਵਧਾਈਆਂ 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 ਵਧਾਈਆਂ। ਗੁਰੂ ਹਰਗੋਬਿੰਦ ਸਿੰਘ ਬੰਦੀਆਂ ਛਡਾਈਆਂ।
ਵਧਾਈਆਂ, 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 ਵਧਾਈਆਂ। ਗੀਤ ਰੰਗੀਲਾ ਫਿਰ ਗਾਵੇ, ਨਾਲ ਸਭ ਨੂੰ ਨਚਾਵੇ। ਗੀਤ ਰੰਗੀਲਾ ਫਿਰ ਗਾਵੇ, ਨਾਲ ਸਭ ਨੂੰ ਨਚਾਵੇ, ਜਾਣ ਝੁਮਰਾਂ ਹੋ ਪਾਈਆਂ। ਵਧਾਈਆਂ, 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 ਵਧਾਈਆਂ। ਗੁਰੂ ਹਰਗੋਬਿੰਦ ਸਿੰਘ ਬੰਦੀਆਂ ਛਡਾਈਆਂ। ਵਧਾਈਆਂ, ਵਧਾਈਆਂ, ਦੀਵਾਲੀ ਵਧਾਈਆਂ, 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 ਦੀਵਾਲੀ ਵਧਾਈਆਂ, ਦੀਵਾਲੀ ਵਧਾਈਆਂ।